ਪਾਕਿਸਤਾਨ ਦੇ ਸ਼ਹਿਰ ਗੁਜਰਾਂਵਾਲੇ 'ਚ ਅਸੀਂ ਇਸ ਵਕਤ ਖੜ੍ਹੇ ਹਾਂ ਤੇ ਇੱਥੇ ਅੱਜ ਤੁਹਾਨੂੰ ਦਿਖਾਉਣ ਆਏ ਹਾਂ ਸਰਦਾਰ ਹਰੀ ਸਿੰਘ ਨਲੂਆ ਤੇ ਮਹਾਨ ਜਰਨੈਲ ਮੰਨੇ ਜਾਂਦੇ ਆ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ, ਤੇ ਉਹਨਾਂ ਦਾ ਘਰ ਆ। ਇੱਥੇ ਆ ਬੋਰਡ ਵੀ ਲੱਗਿਆ ਹੋਇਆ ਹੈਗਾ, ਰੈਜ਼ੀਡੈਂਸ ਆਫ ਸਰਦਾਰ ਹਰੀ ਸਿੰਘ ਨਲੂਆ। 1791 'ਚ ਜਿਹੜਾ ਉਹਨਾਂ ਦਾ ਜਨਮ ਹੁੰਦਾ, 1837 'ਚ ਉਹਨਾਂ ਦੀ ਮਤਲਬ ਡੈਥ ਹੋ ਜਾਂਦੀ ਹੈਗੀ। ਮਹਾਰਾਜਾ ਰਣਜੀਤ ਸਿੰਘ ਤੋਂ 11 ਸਾਲ ਛੋਟੇ ਸੀਗੇ ਤੇ 11 ਸਾਲ ਹੀ ਮੈਨੂੰ ਲੱਗਦਾ, 11 ਨਹੀਂ ਜਾਂ 12 ਸਾਲ, 1849 ਚ, 1839 ਚ ਮਹਾਰਾਜਾ ਰਣਜੀਤ ਸਿੰਘ ਦੀ ਡੈਥ ਹੁੰਦੀ ਹੈ।
ਡੈਥ ਤਾਂ ਪਹਿਲਾਂ ਹੋਈ ਸੀ।
1839 ਚ, 2 ਸਾਲ ਪਹਿਲਾਂ ਉਹਨਾਂ ਤੋਂ ਡੈਥ ਹੋ ਜਾਂਦੀ ਹੈ। ਇਹ ਸਾਰਾ ਉਹਨਾਂ ਦਾ ਘਰ ਹੈ ਪੁਰਾਣਾ, ਜਿੰਨਾ ਇਹ ਤੁਸੀਂ ਦੇਖ ਰਹੇ ਹੋਗੇ। ਇਹ ਪੁਰਾਣੇ ਦਰਵਾਜ਼ੇ ਆ ਉਸ ਟਾਈਮ ਦੇ। ਆਹ ਪੁਰਾਣਾ ਦਰਵਾਜ਼ਾ ਹੈਗਾ ਤੇ ਇਹਨੂੰ ਥੋੜ੍ਹਾ ਜਿਹਾ ਕਰਕੇ ਤੁਹਾਨੂੰ ਦਿਖਾ ਦਿੰਦਾ, ਤੁਹਾਨੂੰ ਦੇਖਣ ਤੋਂ ਪਤਾ ਲੱਗ ਜੇ ਨਾ।
ਇਸ ਤੋਂ ਵੀ ਪੁਰਾਣੇ ਦਰਵਾਜ਼ੇ ਹੈਗੇ ਆ ਰਿਪਨ ਅੰਦਰ ਹੋਰ।
ਹਾਂਜੀ, ਜੇ ਮੈਨੂੰ ਐ ਲੱਗਦਾ ਵੀ ਜੇ ਇਹ ਬੋਰਡ ਆ ਜਿਹੜਾ ਇਹ ਨਾ ਲੱਗਿਆ ਹੋਵੇ, ਗਵਰਨਮੈਂਟ ਵੱਲੋਂ ਪੁਰਾਣੇ ਟਾਈਮ 'ਚ ਨਾ ਲਾਇਆ ਹੋਵੇ, ਕਿਸੇ ਬੰਦੇ ਨੂੰ ਯਕੀਨ ਹੀ ਨਹੀਂ ਹੁੰਦਾ ਕਿ ਇਹ ਸਰਦਾਰ ਹਰੀ ਸਿੰਘ ਨਲੂਆ ਦਾ ਘਰ ਹੈਗਾ।
ਆਪਾਂ ਪਹਿਚਾਣ ਨਹੀਂ ਕਰ ਸਕਦੇ।
ਕਿਉਂਕਿ ਜੇ ਇੱਥੇ ਨਾਰਮਲੀ ਤੁਸੀਂ ਦੇਖਣ ਆਓਗੇ ਫਿਰ ਨਹੀਂ ਤੁਹਾਨੂੰ ਪਤਾ ਲੱਗਦਾ ਵੀ ਉਹਨਾਂ ਦਾ ਘਰ ਹੈ। ਵੈਸੇ ਜਿਹੜੇ ਪੁਰਾਣੇ ਬੰਦੇ ਆ, ਪੁਰਾਣੇ ਬਜ਼ੁਰਗ ਆ, ਉਹ ਸਾਰੇ ਦੱਸਦੇ ਕਿ ਉਹਨਾਂ ਦਾ ਇਹ ਪੁਰਾਣਾ ਘਰ ਸੀਗਾ। ਇਹਦੇ ਅੰਦਰਲੇ ਪਾਸੇ ਕੁਛ ਹਿੱਸਾ ਇਹਦਾ ਘਰ ਦਾ ਹੋਰ ਹਿੱਸਾ ਵੀ ਮੌਜੂਦ ਹੈਗਾ, ਤੇ ਜਿਹਦੇ 'ਚ ਜਿਹੜਾ ਪੁਰਾਣੇ ਕਮਰੇ ਆ ਉਸ ਟਾਈਮ ਦੇ ਪੁਰਾਣੇ ਕਮਰੇ ਹੈਗੇ ਸਾਰੇ। ਇਹ ਦੇਖੋ, ਇਹ ਕਹਿੰਦੇ ਦਰਵਾਜ਼ਾ ਖੁੱਲ੍ਹਦਾ ਨਹੀਂ ਹੈਗਾ ਜੀ।
ਨਾ ਖੋਲੋ। ਓਕੇ ਓਕੇ,
ਇਹਦੇ 'ਤੇ ਦੇਖੋ ਪੁਰਾਣਾ ਜਿਹੜਾ ਡਿਜ਼ਾਈਨ ਆ ਉਸ ਟਾਈਮ ਦਾ ਬਣਿਆ ਹੈਗਾ। ਇਹ ਹਰੀ ਸਿੰਘ ਨਲੂਏ ਦਾ ਜਿਹੜਾ ਓਰੀਜਨਲ ਘਰ ਹੈ ਨਾ ਬਿਲਕੁਲ, ਤੇ ਇਹ ਵੀ ਇੱਥੇ ਮੌਜੂਦ ਆ, ਨਾਲ ਹੀ ਹੈ ਬਿਲਕੁਲ, ਥੋੜ੍ਹਾ ਜਿਹੀ ਡਿਫਰੈਂਸ ਹੈ।
ਜਮਾ ਸਾਫ਼ ਪਤਾ ਲੱਗਦਾ ਨਾ।
ਆ ਉਸ ਟਾਈਮ ਦੀਆਂ ਪੁਰਾਣਾ ਕੁਛ ਮਤਲਬ ਆਰਕੀਟੈਕਚਰ ਉਸ ਟਾਈਮ ਦਾ ਕੋਈ ਚਿੱਤਰ ਬਣਿਆ ਹੋਇਆ ਮੈਨੂੰ ਲੱਗਦਾ, ਪਤਾ ਨਹੀਂ ਲੱਗ ਰਿਹਾ ਕਿਹਦਾ।
ਕੋਈ ਚਿੱਤਰ ਬਣਿਆ ਹੋਇਆ, ਫੋਟੋ ਖਿੱਚ ਕੇ ਪਤਾ ਲੱਗੂਗਾ।
ਤੇ ਇਹ ਤਿੰਨ ਕਮਰੇ ਆ, ਮੈਨੂੰ ਲੱਗਦਾ ਕਮਰਾ ਤਾਂ ਇਹ ਇੱਕੋ ਹੀ ਹੋਣਾ, ਇਹਨੂੰ ਦਰਵਾਜ਼ੇ ਤਿੰਨ ਲੱਗੇ ਹੋਏ ਆ ਇਸ ਵਕਤ। ਤੇ ਆਹ ਸਾਹਮਣੇ ਇੱਕ ਸੈਂਟਰ 'ਚ ਦਰਵਾਜ਼ਾ, ਦੋ ਸ਼ਾਇਦ ਖਿੜਕੀਆਂ। ਤੁਹਾਨੂੰ ਪਹਿਲਾਂ ਅੰਦਰਲੇ ਪਾਸਿਓਂ ਦਿਖਾ ਦਈਏ,
ਹਾਂਜੀ ਹਾਂਜੀ, ਸੈਂਟਰ ਵਾਲਾ ਦਰਵਾਜ਼ਾ ਆ ਤਾਂ ਵੈਸੇ ਨੇ ਛੋਟੇ ਖਿੜਕੀਆਂ ਵਾਲੇ ਨੇ ਤਾਂ।
ਇਹ ਤੁਹਾਨੂੰ ਅੰਦਰਲੇ ਪਾਸਿਓਂ ਦਿਖਾ ਦਈਏ ਇਹ ਸਾਰਾ। ਤੇ ਅੰਦਰਲੇ ਪਾਸੇ ਇਹੋ ਜਿਹਾ ਹੈਗਾ, ਛੱਤਾਂ ਇਹਦੀਆਂ ਬਿਲਕੁਲ ਕਹਿੰਦੇ ਆ ਵੀ ਪੁਰਾਣੀਆਂ, ਉਵੇਂ ਉਸ ਟਾਈਮ ਦੀਆਂ ਛੱਤਾਂ ਖੜੀਆਂ।
ਆਹ ਦੇਖਿਓ ਰਿਪਨ, ਪਹਿਲਾਂ ਇਹ ਜਿਹੇ ਹੁੰਦੇ ਸੀ ਨਾ ਬਿਜਲੀ ਬੋਰਡ ਵੀ, ਤੇ ਆਹ ਦੇਖੋ
ਹਾਂਜੀ, ਨਹੀਂ ਇਹ ਤਾਂ ਖੁਸ਼ੀ ਉਦੋਂ ਤਾਂ ਬਿਜਲੀ ਨਹੀਂ ਹੁੰਦੀ ਸੀ, ਇਹ ਤਾਂ ਬਾਅਦ ਚੋਂ ਲੱਗੇ ਹੋਣਗੇ।
ਇਹ ਪੁਰਾਣੇ ਨੇ ਪਰ
ਹਾਂਜੀ, ਪੁਰਾਣੇ ਆ ਵੀ ਅੰਗਰੇਜ਼ਾਂ ਦੇ ਟਾਈਮ ਆਪਣੇ ਇਹੋ ਜਿਹੀਆਂ, ਵੰਡ ਤੋਂ ਪਹਿਲਾਂ ਇਹੋ ਜਿਹੀਆਂ ਹੁੰਦੀਆਂ ਸੀ।
ਆ ਵੀ ਆ ਤਾਂ ਪੁਰਾਣੇ ਨੇ ਟੰਗਣ ਵਾਲੇ।
ਹਾਂਜੀ, ਤੇ ਉੱਪਰਲੇ ਪਾਸੇ ਜੇ ਤੁਹਾਨੂੰ ਛੱਤ ਦਿਖਾਈਏ ਨਾ, ਤੇ ਛੱਤ ਇਹਦੀ ਇਹੋ ਜਿਹੀ ਹੈ ਇਹ ਘਰ ਦੀ, ਇਹ ਸਾਰੀ ਛੱਤ ਹੈਗੀ। ਤੇ ਜਿੰਨੀ ਉੱਪਰ ਤੁਸੀਂ ਦੇਖ ਰਹੇ ਹੋ ਉਸ ਟਾਈਮ ਦੀ ਓਰੀਜਨਲ ਛੱਤ ਦੱਸਦੇ ਆ, ਇਹ ਛੱਤ ਇਹ ਘਰ ਦੀ ਬਿਲਕੁਲ ਓਰੀਜਨਲ ਪਈ ਹੈਗੀ। ਤੇ ਆਹ ਸ਼ਾਇਦ ਹਵਾ ਨੂੰ ਉਸ ਟਾਈਮ ਛੱਡੇ ਹੋਣਗੇ ਕਿ ਹਵਾ ਪੈਣ ਨੂੰ, ਜਿਵੇਂ ਆਪਣੇ ਰੌਸ਼ਨਦਾਨ ਛੱਡਦੇ ਰਹੇ ਆ ਨਾ।
ਇਹ ਜਿਵੇਂ ਆਪਾਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਜਨਮ ਵਾਲਾ ਘਰ ਦੇਖ ਕੇ ਆਏ ਸੀ ਹਵੇਲੀ, ਉੱਥੇ ਵੀ ਇਹੀ ਸੀ, ਮੈਂ ਸੇਮ ਦੇਖਿਆ ਸੀ।
ਤੇ ਹਾਂਜੀ, ਰੌਸ਼ਨਦਾਨ ਇਸ ਟਾਈਮ ਉਸ।
ਉੱਪਰਲੇ ਪਾਸੇ ਆਹੀ ਚੀਜ਼ ਸੀ ਉੱਥੇ ਵੀ।
ਹਾਂਜੀ, ਤੇ ਇਹ ਇੰਨਾ ਕੁ ਕਮਰਾ ਹੈਗਾ ਜਿਹੜਾ ਉਸ ਟਾਈਮ ਜਿੱਥੇ ਮਹਾਰਾਜਾ ਹਰੀ ਸਿੰਘ ਨਲੂਆ ਦਾ ਜਿਹੜਾ ਜਰਨੈਲ ਸੀਗੇ ਹਰੀ ਸਿੰਘ ਨਲੂਆ, ਉਹਨਾਂ ਦਾ ਜਨਮ ਹੁੰਦਾ ਹੈਗਾ।
ਜਨਮ ਹੋਇਆ।
ਤੇ ਇਧਰਲੇ ਪਾਸੇ ਦੋ ਹੋਰ ਕਮਰੇ ਇਹਨਾਂ ਨੂੰ ਜਿੰਦੇ ਲੱਗੇ ਹੋਏ ਆ। ਇਹ ਵੀ ਪੁਰਾਣੇ ਟਾਈਮ ਦਾ ਇੱਕ ਕਮਰਾ ਦੱਸਦੇ ਆ, ਇਹ ਪੁਰਾਣੇ ਟਾਈਮ ਦਾ ਕਮਰਾ ਹੈਗਾ।
ਤੇ ਸਾਹਮਣੇ ਵਾਲੇ ਪਾਸੇ ਇੱਕ, ਇੱਧਰਲੇ ਪਾਸੇ ਵੀ ਪੁਰਾਣੇ ਟਾਈਮ ਦਾ ਕਮਰਾ ਹੈਗਾ। ਜਿਹੜਾ ਆਹ ਕਮਰਾ ਹੈਗਾ, ਇਹ ਵੀ ਬੰਦ ਹੈ, ਇਹ ਵੀ ਪੁਰਾਣੇ ਟਾਈਮ ਦਾ ਕਮਰਾ ਹੈਗਾ। ਇਹ ਇੰਨੀ ਕੁ ਜਿਹੜੀ ਇਹ ਉਹਨਾਂ ਦੀ ਹਵੇਲੀ ਆ ਉਸ ਟਾਈਮ ਦੀ, ਤੇ ਇੰਨਾ ਇਹ ਘਰ ਦਾ ਸਾਰਾ ਆਲਾ ਦੁਆਲਾ ਹੈਗਾ। ਜਿਹੜਾ ਪਰਾਂ ਅਗਲਾ ਪਾਸਾ ਹੁਣ ਉੱਥੇ ਮਦਰਸੇ ਦੇ ਰੂਪ 'ਚ ਇਹ ਵਰਤੀ ਜਾਂਦੇ ਹੈਗੇ, ਜਿੰਨਾ ਸਾਰਾ ਹੈਗਾ। ਤੇ ਆਹ ਵੀ ਕੁਛ ਸ਼ਾਇਦ ਉਸ ਟਾਈਮ ਦਾ ਜਿੰਨਾ ਪੁਰਾਣਾ ਇਹ ਸਾਰਾ ਰੱਖਿਆ ਹੋਣਾ ਹੈਗਾ। ਤੇ ਇੰਨਾ ਕੁ ਇਹ ਘਰ ਸੀਗਾ ਹਰੀ ਸਿੰਘ ਨਲੂਆ ਜੀ ਦਾ। ਇੱਧਰਲਾ ਕਮਰਾ ਜਿਹੜਾ, ਇਹ ਵੀ ਤੁਹਾਨੂੰ ਦਿਖਾ ਦਈਏ ਥੋੜ੍ਹਾ ਜਿਹਾ। ਬਾਈ ਜੀ, ਅੰਦਰ ਆ ਜਾਈਏ? ਅੱਛਾ, ਤੇ ਇਹ ਦੇਖੋ, ਇਹ ਵੀ ਉਹੀ ਪੁਰਾਣੀ ਲੱਕੜ ਹੈ, ਸਾਰਾ ਪੁਰਾਣਾ ਆਲਾ ਦੁਆਲਾ ਹੈਗਾ। ਤੇ ਆਹ ਵੀ ਸ਼ਾਇਦ ਉਸ ਟਾਈਮ ਘਰ ਦਾ ਹਿੱਸਾ ਹੋਵੇ ਜਿੰਨਾ ਇਹ ਕਮਰਾ ਹੈ। ਤੇ ਇੱਥੇ ਹੁਣ ਰੋਟੀਆਂ, ਨਾਨ ਵਗੈਰਾ ਹੋਟਲ ਅਲੱਗ-ਅਲੱਗ ਹੁਣ ਯੂਜ਼ ਕੀਤਾ ਜਾਂਦਾ। ਕਿਤੇ ਮਦਰਸਾ ਬਣ ਗਿਆ, ਕੁਛ ਘਰ 'ਚ ਹਵੇਲੀ ਦੇ ਕੁਛ ਪਾਰਟ 'ਚ, ਕੁਛ 'ਚ ਦੁਕਾਨਾਂ ਨਿਕਲੀਆਂ ਹੋਈਆਂ ਹੁਣ। ਪਰ ਜਿੰਨਾ ਸਾਰਾ ਇਹ ਪੁਰਾਣਾ ਘਰ ਹੈਗਾ, ਖੜ੍ਹਾ ਅੱਜ ਤੱਕ ਉਵੇਂ ਹੀ ਹੈਗਾ, ਜਿੰਨਾ ਪਹਿਲਾਂ ਸੀ ਨਾ, ਉਸੇ ਤਰ੍ਹਾਂ ਅੱਜ ਵੀ ਮੌਜੂਦ ਹੈਗਾ। ਇਹ ਮਹਾਰਾਜਾ ਰਣਜੀਤ ਸਿੰਘ ਦੇ ਜਰਨੈਲ ਹਰੀ ਸਿੰਘ ਨਲੂਆ ਜੀ ਦਾ ਜਿਹੜਾ ਮਕਾਨ ਸੀਗਾ, ਜਿੰਨਾ ਤੁਹਾਨੂੰ ਇਹ ਦਿਖਾਉਣਾ ਸੀਗਾ। ਇਹ ਹਵੇਲੀ ਦਾ ਉੱਪਰਲਾ ਪਾਸਾ ਹੈਗਾ ਤੇ ਉੱਪਰਲੇ ਪਾਸੇ ਦੀ ਵੀ ਹੁਣ ਇਹਨਾਂ ਨੇ ਪਰਮਿਸ਼ਨ ਲਈ ਹੈ ਸਾਰੀ ਉੱਪਰੋਂ ਦਿਖਾਉਣ ਦੀ, ਘੁਮਾਉਣ ਦੀ। ਤੇ ਉੱਪਰਲੇ ਪਾਸੇ ਜਿਹੜਾ ਮਦਰਸਾ, ਜਿਵੇਂ ਤੁਹਾਨੂੰ ਦੱਸਿਆ ਸੀਗਾ, ਇੱਥੇ ਨਿਆਣਿਆਂ ਨੂੰ ਕੁਰਾਨ ਦੀ ਤਾਲੀਮ ਦਿੱਤੀ ਜਾਂਦੀ ਹੈ। ਤੇ ਇਹ ਸਾਰਾ ਪੁਰਾਣਾ ਹਿੱਸਾ ਉਵੇਂ ਖੜ੍ਹਾ ਹੈਗਾ। ਤੇ ਸ਼ਾਇਦ ਨਾ ਉੱਪਰਲੇ ਪਾਸੇ ਤਾਂ ਰੈਨੋਵੇਸ਼ਨ ਹੁੰਦੀ ਰਹੀ ਹੋਵੇ ਸਮੇਂ-ਸਮੇਂ ਦੇ ਹਿਸਾਬ ਨਾਲ, ਪਰ ਹੇਠਾਂ ਹਾਂਜੀ, ਹੇਠਾਂ ਤਾਂ ਬਿਲਕੁਲ ਪੁਰਾਣਾ।
ਤਾਂ ਬਿਲਕੁਲ ਪੁਰਾਣਾ ਰਿਹਾ।
ਪਰ ਜਿਹੜੇ
ਦਰਵਾਜ਼ੇ ਵਾਲੀਆਂ ਚੀਜ਼ਾਂ ਵੀ ਉਹੀ ਨੇ, ਪਰ ਇੱਥੇ ਰੰਗ ਜਿਵੇਂ ਹਰਾ ਹੋ ਗਿਆ ਤਾਂ ਆਪਾਂ ਨੂੰ ਰੈਨੋਵੇਸ਼ਨ ਲੱਗਦੀ ਹੈ, ਪਰ ਜਿਹਦੇ ਤੇ ਬਰਾਊਨ ਕਲਰ ਹੁੰਦਾ ਫਿਰ ਪੁਰਾਣਾ ਹੀ ਲੱਗਣਾ।
ਦਰਵਾਜ਼ੇ ਉਵੇਂ ਓਰੀਜਨਲ ਰੱਖੇ ਹੋਏ ਆ। ਤੇ ਜਿਵੇਂ ਆਹ ਤੁਸੀਂ ਦੇਖ ਸਕਦੇ ਹੋ, ਥੋੜ੍ਹਾ ਦਰਵਾਜ਼ਾ ਥੋੜ੍ਹਾ ਜਿਹਾ ਇੱਧਰ ਨੂੰ ਕਰਿਓ, ਇੱਥੋਂ ਤੁਹਾਨੂੰ ਪਤਾ ਲੱਗਦਾ ਹੋਣਾ। ਇਹ ਦੇਖੋ, ਪੁਰਾਣੇ ਉਸ ਟਾਈਮ ਦੇ ਜਿਹੇ ਜਿਹੇ ਹੇਠਾਂ ਦਰਵਾਜ਼ੇ ਦੇਖੇ ਸੀ ਆਪਾਂ, ਉਹੇ ਜਿਹੇ ਇਹ ਦਰਵਾਜ਼ੇ ਆ ਸਾਰੇ। ਤੇ ਆਹ ਹਿੱਸਾ ਵੀ ਜਮਾਂ ਬਿਲਕੁਲ ਉਵੇਂ ਪੁਰਾਤਨ ਹੈਗਾ। ਜਿਹੜਾ ਆਹ ਹਿੱਸਾ ਨਾ ਸਾਰਾ, ਇਹ ਵੀ ਕਾਫੀ ਪੁਰਾਣਾ ਹੈਗਾ। ਇਹ ਸਰਦਾਰ ਹਰੀ ਸਿੰਘ ਨਲੂਆ ਦਾ ਘਰ ਸੀਗਾ, ਜਿੰਨਾ ਇਹ ਸਾਰਾ ਤੁਹਾਨੂੰ ਦਿਖਾਉਣਾ ਸੀਗਾ। ਹੁਣ ਅਸੀਂ ਅੱਗੇ ਵੱਲ ਚੱਲੇ ਹਾਂ। ਅੱਗੇ ਜੀ ਆਪਾਂ ਕਿੱਧਰ ਨੂੰ ਜਾਣਾ ਹੁਣ, ਕਿੱਥੇ ਜਾਣਾ?
ਅਸੀਂ ਹੁਣ ਚੱਲੇ ਹਾਂ ਜੀ ਸ਼ੇਰਾਂ ਵਾਲਾ ਬਾਗ। ਸ਼ੇਰਾਂ ਵਾਲਾ ਬਾਗ, ਜਿੱਥੇ ਇਹਨਾਂ ਦੀ ਉਹ ਕਚਹਿਰੀ ਲੱਗਦੀ ਹੁੰਦੀ ਸੀ, ਜਿੱਥੇ ਫੈਸਲੇ ਵਗੈਰਾ ਕਰਦੇ ਹੁੰਦੇ ਸਨ ਬੈਠ ਕੇ, ਉਸ ਜਗ੍ਹਾ ਤੇ ਅਸੀਂ ਵਿਜ਼ਿਟ
ਮਹਾਂ ਸਿੰਘ ਦੀ ਉੱਥੇ ਕਚਹਿਰੀ ਲੱਗਦੀ ਸੀ?
ਜੀ ਜੀ, ਰਾਜਾ ਰਣਜੀਤ ਸਿੰਘ ਦੀ।
ਅੱਛਾ, ਰਣਜੀਤ ਸਿੰਘ ਦਾ ਨਹੀਂ ਮੈਨੂੰ ਲੱਗਦਾ ਲਾਉਂਦੇ ਰਹੇ, ਉਹ ਵੀ ਲਾਉਂਦੇ ਰਹੇ?
ਹਾਂਜੀ, ਉੱਥੇ ਇਹੀ ਜੋ ਅਸੀਂ ਸੁਣਿਆ। ਉਹ ਤੇ ਫਿਰ ਜਦੋਂ ਸਾਰਾ ਪੰਜਾਬ
ਜਦੋਂ ਰਾਜਾ, ਜਦੋਂ ਉਹ ਮੈਨੂੰ ਲੱਗਦਾ ਉਹਨਾਂ ਦੇ ਪਿਤਾ ਜੀ ਸੀ ਜਿਹੜੇ ਸ਼ੁਕਰਚੱਕੀਆ ਮਿਸਲ ਵੇਲੇ, ਉਹ ਸ਼ਾਇਦ ਲਾਉਂਦੇ ਹੋਣਗੇ ਉਸ ਟਾਈਮ। ਚਲੋ ਬਾਕੀ ਉੱਥੇ ਚੱਲ ਕੇ ਦੇਖਦੇ ਹਾਂ ਹੁਣ ਜਿਹੜਾ ਹੇਠਾਂ ਦਾ ਆਲਾ ਦੁਆਲਾ ਨਾ, ਤੇ ਉਹ ਅਸੀਂ ਤੁਹਾਨੂੰ ਦਿਖਾਉਂਦੇ ਹਾਂ।
ਤੇ ਗੁਜਰਾਂਵਾਲੇ 'ਚ ਹੁਣ ਅਸੀਂ ਪਹੁੰਚੇ ਆਂ ਬਾਈ ਵਕਾਰ ਖਾਨ ਜੀ ਕੋਲੇ। ਕਿਵੇਂ ਹੋ? ਠੀਕ ਠਾਕ ਹੋ? ਕਾਫੀ ਦਿਨਾਂ ਤੋਂ ਮੈਸੇਜ ਆ ਰਹੇ ਸੀ ਤੁਹਾਡੇ।
ਬਿਲਕੁਲ।
ਢਿੱਲੋਂ ਸਾਹਿਬ ਨੂੰ ਮੈਸੇਜ ਕਰ ਰਹੇ ਸੀ, ਕਹਿੰਦੇ ਮਿਲਣਾ, ਮਿਲਣਾ, ਲਓ ਫਿਰ ਅੱਜ ਮਿਲ ਹੀ ਲਏ ਹੈ।
ਬਹੁਤ ਸ਼ੁਕਰੀਆ।
ਤੇ ਨਾਲ ਦੀ ਨਾਲ ਇਹਨਾਂ ਨੇ ਲੰਚ ਦਾ ਵੀ ਇੰਤਜ਼ਾਮ ਕਰਾਇਆ ਹੈ, ਉਹਦੇ ਲਈ ਸ਼ੁਕਰੀਆ ਤੁਹਾਡਾ ਜੀ।
ਨਾਸ਼ਤਾ ਜੀ, ਨਾਸ਼ਤਾ ਜੀ।
ਨਾਸ਼ਤਾ ਸਾਡਾ ਤਾਂ ਲੰਚ ਹੀ ਹੈ ਜੀ, ਸਾਨੂੰ ਵੀਰਾਂ ਨੇ ਕਿਹੜਾ ਘਰੋਂ ਖਵਾ ਕੇ ਲਿਆਂਦਾ ਕੁਛ, ਨਾ ਹੀ ਸਾਨੂੰ ਢਿੱਲੋਂ ਸਾਹਿਬ ਨੇ ਰਾਹ 'ਚ ਖਵਾਇਆ ਕੁਛ।
ਸ਼ੁਕਰੀਆ ਤੁਹਾਡਾ।
ਇਹ ਤਾਂ ਬਾਈ ਜੀ ਤੁਹਾਡਾ ਸ਼ੁਕਰੀਆ, ਤੁਸੀਂ ਸਾਡਾ ਢਿੱਡ ਭਰਤਾ ਇੰਨੀ ਦੂਰ ਲਿਆ ਕੇ, 100-150 ਕਿਲੋਮੀਟਰ।
ਤੁਸੀਂ ਟਾਈਮ ਦਿੱਤਾ।
ਚਾਹ ਤੇ ਬਿਸਕੁਟ ਖਾ ਕੇ ਉਹ ਭੁੱਲ ਗਏ।
ਉਹ ਚਾਹ ਤੇ ਬਿਸਕੁਟ ਤਾਂ ਖਾ ਕੇ ਆਏ ਆ, ਜਲੀਲ ਕਰਨ ਦਾ ਵੀ ਹੱਕ ਹੁੰਦਾ।
ਜਿਹੜੀ ਰਾਤ ਮਿਕਸ ਵੈਜਾਂ ਖਾਧੀ ਸੀ, ਉਹ ਭੁੱਲ ਗਏ।
ਥੋੜੇ ਦਿਨ ਆ ਹੁਣ ਆਪਣੇ ਜਲੀਲ ਕਰਨ ਦੇ, ਜਲੀਲ ਕਰ ਲਓ।
ਕਰੀਦਾ ਹੁੰਦਾ।
ਤੁਹਾਨੂੰ ਹੱਕ ਦਿੱਤਾ, ਕਰ ਲਓ ਜ਼ਲੀਲ।
ਹੱਕ ਦਿੱਤਾ। ਇਹ ਲੱਗਿਆ ਜੀ ਖਾਣਾ ਦਾਣਾ ਤੇ ਉਹ ਢਿੱਲੋਂ ਸਾਹਿਬ ਨੇ ਰਾਹ 'ਚ ਕੌਫੀ ਵੀ ਨਹੀਂ ਪਿਲਾਈ ਹੈਗੀ, ਹੱਥ ਚੱਕ ਗਏ ਉਹ ਵੀ।
ਕਰਾਂਗੇ ਹੁਣ, ਠੀਕ ਹੈ।
ਸੰਮੀ, ਸੰਮੀ।
ਖਾਸ ਖਿਆਲ ਰੱਖਣਾ ਪੈਣਾ।
ਸੰਮੀ, ਅੱਜ ਤੇਰੇ ਤੋਂ ਯਾਰ ਗਾਣੇ ਗੂਣੇ ਸੁਣਨੇ ਆ, ਬੜੇ ਦਿਨਾਂ ਬਾਅਦ ਇਕੱਠੇ ਆ। ਇਹ ਜੀ ਦੇਖੋ ਖਾਣੇ ਦਾਣੇ ਆ ਗਏ ਸਾਡੇ ਸਾਰੇ।
ਵੀਰੇ, ਗੁੜ ਹੈਗਾ, ਗੁੜ?
ਲਿਆਉਂਦੇ ਆ ਜੀ ਗੁੜ ਵੀ। ਇਹ ਨਾਨ ਜੀ, ਨਾਨ ਦੇ ਨਾਲ ਆਹ ਕਹਿੰਦੇ ਗੁਜਰਾਂਵਾਲੇ ਦਾ ਸਭ ਤੋਂ ਮਸ਼ਹੂਰ ਹੈ, ਇਹਨੂੰ ਬੋਲਦੇ ਆ ਹਰੀਸਾ। ਹਰੀਸਾ ਹੀ ਬੋਲਦੇ ਆ ਨਾ ਜੀ?
ਜੀ ਜੀ, ਹਰੀਸਾ।
ਇਹ ਹਰੀਸਾ ਤੇ ਨਾਲ ਮਟਰ।
ਮਟਰ ਨਹੀਂ ਹੈਗੇ, ਵਾਈਟ ਚਣੇ ਆ।
ਵਾਈਟ ਚਨੇ, ਅੱਛਾ। ਮੈਨੂੰ ਲੱਗਦਾ ਜਾ ਕੇ ਐਨਕ ਵੀ ਲਵਾਉਣੀ ਪੈਣੀ ਆ, ਘੱਟ ਦਿਖਣ ਲੱਗ ਗਿਆ। ਅਸੀਂ ਹੁਣ ਪਹੁੰਚ ਗਏ ਹਾਂ ਸ਼ੇਰਾਂ ਵਾਲੇ ਬਾਗ ਆ, ਸਾਡੇ ਪਿੱਛੇ ਸਾਰਾ ਸ਼ੇਰਾਂ ਵਾਲਾ ਬਾਗ ਹੈ। ਇਹਦੇ ਵਿੱਚ ਜਿਹੜੀ ਹਵੇਲੀ ਬਣੀ ਹੋਈ ਹੈ, ਜਿਹੜੀ ਸਰਦਾਰ ਮਹਾਂ ਸਿੰਘ ਦੀ ਜਿਹੜੀ ਪੁਰਾਣੀ ਹਵੇਲੀ ਹੈਗੀ।
ਇਹ ਜਿਵੇਂ ਆਪਾਂ ਪੁਰਾਣੇ ਸਮੇਂ 'ਚ ਸੁਣਦੇ ਹੁੰਦੇ ਆ ਵੀ ਜਿਹੜੇ ਸਰਦਾਰ ਜਾਂ ਰਾਜੇ ਹੁੰਦੇ ਸੀ ਵੀ ਉਹ ਸੈਰ ਕਰਦੇ ਹੁੰਦੇ ਸੀ।
ਉਹਨਾਂ ਦੇ ਬਾਗ ਹੁੰਦੇ ਸੀ ਉਸ ਟਾਈਮ ਦੀ ਸ਼ਾਇਦ ਇਹ ਬਾਗ ਹੋਣਾ। ਬਾਕੀ ਅੰਦਰਲੇ ਪਾਸੇ ਜਾ ਕੇ ਤੁਹਾਨੂੰ ਇਹਦਾ ਆਲਾ ਦੁਆਲਾ ਅਸੀਂ ਦਿਖਾਉਂਦੇ। ਜਿਹੜਾ ਨਾ ਉਹ ਸਾਹਮਣੇ ਵਾਲਾ ਮਤਲਬ ਰੋਡ ਜਾਂਦਾ, ਉਹ ਗ੍ਰੈਂਡ ਟਰੰਕ ਰੋਡ ਹੈਗਾ, ਜਿਹਨੂੰ GT road ਵੀ ਬੋਲ ਦਿੰਦੇ ਆ ਜਾਂ ਜਰਨੈਲੀ ਸੜਕ ਬੋਲ ਦਿੰਦੇ ਆ ਆਪਣੇ ਪੰਜਾਬੀ 'ਚ। ਤੇ ਜਿਹੜਾ ਅਸੀਂ ਆਉਂਦੇ ਹੋਏ ਗੱਲ ਕਰ ਰਹੇ ਸੀ ਵੀ ਵੈਸੇ ਕਲਕੱਤੇ ਤੋਂ ਕਾਬਲ ਕਹਿੰਦੇ ਆ ਆਪਣੇ ਇਹ ਅੰਮ੍ਰਿਤਸਰ ਤੋਂ, ਜਿਹੜਾ ਦਿੱਲੀ ਤੋਂ ਅੰਮ੍ਰਿਤਸਰ ਰੋਡ ਆਉਂਦਾ, ਉਹ ਵੀ ਗ੍ਰੈਂਡ ਟਰੰਕ ਰੋਡ ਹੈ ਸਾਰਾ, ਇਹ ਪੁਰਾਣੇ ਟਾਈਮ ਦਾ ਰੋਡ ਹੈਗਾ। ਤੇ ਇਹਦੇ ਉੱਪਰ ਹੀ ਜਿਹੜਾ ਇਹ ਮਤਲਬ ਬਾਗ ਬਣਿਆ ਹੋਇਆ ਸ਼ੇਰਾਂ ਵਾਲਾ, ਕਿਉਂਕਿ ਗੁਜਰਾਂਵਾਲਾ ਉਸ ਟਾਈਮ ਇਹ ਇੰਨਾ ਕੁ ਹੋਣਾ, ਹੁਣ ਤਾਂ ਗੁਜਰਾਂਵਾਲਾ ਬਹੁਤ ਵੱਡਾ ਹੋ ਗਿਆ। ਜਰਨੈਲੀ ਸੜਕ ਦੇ ਉੱਤੇ ਮਹਾਰਾਜਾ ਰਣਜੀਤ ਸਿੰਘ ਨੇ ਹਵੇਲੀ ਬਣਾਈ ਹੋਣੀ ਇਹ ਸਾਰੀ ਆਪਦੀ, ਉਹ ਮਹਾਂ ਸਿੰਘ ਨੇ ਜਿਹੜੇ ਉਹਨਾਂ ਦੇ ਪਿਤਾ ਜੀ ਸੀਗੇ। ਤੇ ਜਿੰਨਾ ਨਾ ਇਹ ਸਾਰਾ ਇਲਾਕਾ ਹੈਗਾ, ਸ਼ਾਇਦ ਉਸ ਟਾਈਮ ਇਹ ਉਹਦਾ ਹੀ ਹਿੱਸਾ ਹੋਊਗਾ, ਮਤਲਬ ਜਿਹੜੀ ਹਵੇਲੀ ਹੋਊਗੀ ਉਹਨਾਂ ਦੀ, ਉਹਨਾਂ ਦੇ ਘਰ ਦਾ ਹਿੱਸਾ ਹੋਣਾ। ਤੇ ਹੁਣ ਜਿਹੜਾ ਇੱਥੋਂ ਦੀ ਹਵੇਲੀ ਦਾ ਜਿਹੜਾ ਮੇਨ ਪਾਰਟ ਹੈਗਾ, ਉਹ ਸਾਹਮਣੇ ਵਾਲਾ ਪਾਸਾ ਹੈ, ਜਿਹੜੀ ਮਹਾਂ ਸਿੰਘ ਦੀ ਜਿਹੜੀ ਹਵੇਲੀ ਮੰਨੀ ਜਾਂਦੀ ਹੈ। ਅੰਦਰਲੇ ਪਾਸੇ ਵੀ, ਉਧਰਲੇ ਪਾਸੇ ਕੁਛ ਪੁਰਾਣੀਆਂ ਇਮਾਰਤਾਂ ਦਿਖ ਰਹੀਆਂ ਸਾਨੂੰ, ਉਹ ਸਾਹਮਣੇ ਵਾਲੇ ਪਾਸੇ। ਤੇ ਜਿੱਥੇ ਜਿੱਥੇ ਜਿੰਨਾ ਕੁ ਪੋਸੀਬਲ ਹੋਇਆ ਤੁਹਾਨੂੰ ਸਾਰਾ ਦਿਖਾਉਂਦੇ ਆ ਇਹ। ਤੇ ਜਿੱਥੇ ਅਸੀਂ ਪਹਿਲਾਂ ਗਏ ਸੀ, ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਹਵੇਲੀ ਆ, ਉਹ ਤੋਂ ਬਿਲਕੁਲ ਨੇੜੇ ਆ ਇਹ। ਤੇ ਇਹ ਅੰਦਰਲੇ ਪਾਸਿਓਂ ਸਿਰਫ ਹੀ ਮੈਨੂੰ ਲੱਗਦਾ 50 ਮੀਟਰ ਦਾ, 100 ਮੀਟਰ ਦਾ ਫਾਸਲਾ ਹੈਗਾ। ਤੇ ਉੱਪਰ ਦੀ ਜੇ ਤੁਸੀਂ ਵਲ ਕੇ ਆਓ ਤਾਂ ਕਾਫੀ ਜ਼ਿਆਦਾ ਦੂਰ ਦੀ ਆਉਣਾ ਪੈਂਦਾ ਹੈਗਾ। ਤੇ ਇਹ ਪੁਰਾਣੀ ਇਮਾਰਤ ਹੈ ਉਸ ਟਾਈਮ ਦੀ।
ਹੋ ਸਕਦਾ ਇਹ ਕੋਈ ਮਤਲਬ ਮਹਿਲ ਹੋਵੇ, ਜਿਵੇਂ ਰਾਜੇ ਮਹਾਰਾਜਿਆਂ ਦੇ ਮਹਿਲ ਹੁੰਦੇ ਸੀ ਨਾ, ਤੇ ਰਾਣੀਆਂ ਦੇ ਰਹਿਣ ਲਈ ਜਾਂ ਹੋਰ, ਜਾਂ ਇੱਥੇ ਵੈਸੇ ਜਿਵੇਂ ਬਾਗ ਹੈ, ਇੱਥੇ ਵੈਸੇ ਸੈਰ ਕਰਨ ਦੇ ਲਈ ਆਉਂਦੇ ਹੋਣ, ਪਰ ਇਹਨੂੰ ਵੀ ਹਵੇਲੀ ਦਾ ਨਾਂ ਦਿੱਤਾ ਜਾਂਦਾ ਕਿ ਜਿਹੜੀ ਇਹ ਹੈ, ਇਹ ਵੀ ਹਵੇਲੀ ਹੈ ਉਸ ਟਾਈਮ ਦੀ। ਤੇ ਪਰ ਅਸਲ 'ਚ ਹਵੇਲੀ ਉਹ ਆ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਆ। ਇਹ ਹੋ ਸਕਦਾ ਬਾਗ ਹੋਵੇ, ਜਿਵੇਂ ਇਹਦੇ ਨੇੜੇ ਬਾਗ ਹੈ, ਉਵੇਂ ਬਣਾਇਆ ਹੋਵੇ, ਉਸ ਪਰਪਸ ਤੋਂ ਬਣਾਇਆ ਹੋਵੇ। ਇਹੋ ਜਿਹਾ ਕੁਛ ਇਹਦਾ ਆਲਾ ਦੁਆਲਾ ਹੈ। ਇੱਥੇ ਸਮਾਧੀ ਵੀ ਕਹਿੰਦੇ ਆ, ਸਰਦਾਰ ਮਹਾਂ ਸਿੰਘ ਦੀ ਜਿਹੜੀ ਸਮਾਧੀ ਉਹ ਵੀ ਬਣੀ ਹੋਈ ਹੈ। ਤੇ ਉਸ ਇਮਾਰਤ ਦੀ ਗੱਲ ਕਰਦਾ ਸੀ, ਅਜੇ ਵੀ ਕੁਛ ਹਿੱਸਾ ਉਹਦਾ ਦਿਖ ਰਿਹਾ ਉਹਦੇ ਪਿਛਲੇ ਪਾਸੇ। ਆ ਬਾਈ ਵਕਾਰ ਬਾਈ ਜੀ, ਜਿਹੜੇ ਉਹ ਪਿੱਛੇ ਇਮਾਰਤ ਦਿਖ ਰਹੀ ਹੈ ਇੱਕ, ਉਹ ਵੀ ਇਤਿਹਾਸਕ, ਉੱਥੇ ਜਾ ਸਕਦੇ ਆ ਜਾਂ ਨਹੀਂ?
ਉਹ ਸਮਾਧੀ ਹੈ ਜੀ।
ਅੱਛਾ, ਉਹ ਸਮਾਧੀ ਹੈ।
ਮਹਾਰਾਜਾ ਰਣਜੀਤ ਸਿੰਘ ਦੇ ਵਾਲਿਦ ਸਾਹਿਬ ਦੀ।
ਅੱਛਾ, ਮਹਾਂ ਸਿੰਘ ਦੀ ਸਮਾਧੀ ਹੈ ਉਹ।
ਹਾਂ ਜੀ, ਉਹ ਸਮਾਧੀ।
ਠੀਕ ਆ, ਉਹਨੂੰ ਦੇਖ ਕੇ ਆ ਸਕਦੇ
ਹਾਂ, ਉਹਨੂੰ ਪਤਾ ਕਰ ਲੈਂਦੇ ਆਂ, ਬੈਠੇ ਨੇ ਬਜ਼ੁਰਗ, ਇਹਨਾਂ ਕੋਲ ਉਹਦੀ ਚਾਬੀ ਹੈ ਕਿ ਨਹੀਂ।
ਜੀ, ਜੀ।
ਕਨਫਰਮ ਕਰ ਲੈਂਦੇ ਆਂ।
ਇਹ ਪੁੱਛ ਕੇ ਆਉਂਦੇ ਆ ਤੇ ਫਿਰ ਜਿਹੜੀ ਸਮਾਧੀ ਹੈ ਤੁਹਾਨੂੰ ਅਸੀਂ ਉਹ ਵੀ ਅੰਦਰਲੇ ਪਾਸੇ ਦਿਖਾਉਂਦੇ ਆ। ਤੇ ਇਹ ਸੀਗਾ ਜੀ ਜਿਹੜਾ ਆਲਾ ਦੁਆਲਾ, ਇਹ ਸਾਰਾ ਕੁਝ ਪੋਸੀਬਲ ਹੋਇਆ ਜੀ ਆ ਬਾਈ ਹੁਣਾਂ ਕਰਕੇ, ਸੈਮੀ, ਨਾਸਰ ਢਿੱਲੋਂ, ਜਿਹੜੀ ਟੀਮ ਸਾਡੇ ਬੈਕਗਰਾਉਂਡ ਤੇ ਕੰਮ ਕਰ ਰਹੀ ਹੈ ਨਾ, ਜਿੰਨੀ ਸਾਨੂੰ ਘੁਮਾਉਣ ਫਿਰਾਉਣ ਦਿਖਾਉਣ ਲਈ, ਤੇ ਉਹਨਾਂ ਦਾ ਅਸੀਂ ਖਾਸ ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਟੀਮ ਨੂੰ ਲੰਡਾ ਬਾਜ਼ਾਰ 'ਚ ਹੁਣ ਜੁੱਤੀਆਂ ਲੈ ਕੇ ਦੇਣੀ ਨੇ, ਜੈਕਟਾਂ।
ਇੱਥੋਂ ਨਾ ਸਾਰਾ ਜਿਹੜਾ ਜੀਟੀ ਰੋਡ ਹੈ ਉਹ ਵੀ ਦਿਖਦਾ ਹੈਗਾ ਬਿਲਕੁਲ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਸੜਕ ਤੇ ਇਹ ਬਾਗ ਜਾਂ ਉਹਨਾਂ ਨੇ ਹਵੇਲੀ ਬਣਾਈ ਹੋਣੀ, ਜਿੱਥੋਂ ਆਉਣਾ ਜਾਣਾ ਸੌਖਾ ਹੋਵੇ, ਸਾਰਾ ਆਲਾ ਦੁਆਲਾ ਛੇਤੀ ਆਇਆ ਜਾਇਆ ਜਾ ਸਕੇ। ਤੇ ਇੱਥੇ ਇੰਨੀ ਕੁ ਯਾਦਗਾਰ ਹੈ, ਜ਼ਿਆਦਾ ਹਵੇਲੀ ਕੁਛ ਹੈ ਨਹੀਂ ਗੀ ਇਹ। ਇਹ ਬਾਈ ਜੀ ਹੁਣ ਸਾਨੂੰ ਮਿਲੇ ਆ ਤੇ ਇਹ ਲੈ ਕੇ ਜਾਣਗੇ ਸਮਾਧੀ ਤੇ। ਬਾਈ ਜੀ, ਕਿੰਨਾ ਟਾਈਮ ਪੁਰਾਣੀ ਹੈ ਇਹ ਸਮਾਧੀ?
300 ਸਾਲ ਪੁਰਾਣੀ।
ਹਾਂਜੀ?
300 ਸਾਲ ਪੁਰਾਣੀ।
300 ਸਾਲ। ਅੱਛਾ, ਮਹਾਰਾਜਾ ਰਣਜੀਤ ਸਿੰਘ ਨੇ ਬਣਵਾਈ ਸੀ? ਠੀਕ ਹੈ ਜੀ। ਇਹਨੂੰ ਜਿਹੜਾ ਰਸਤਾ ਜਾਂਦਾ ਨਾ, ਪਾਰਕ ਦੇ ਬਾਹਰਲੇ ਪਾਸੇ ਦੀ ਜਾਂਦਾ, ਜਿਹੜੇ ਪਾਰਕ 'ਚ ਅਸੀਂ ਐਂਟਰ ਹੋਏ ਸੀ।
ਕੱਟ ਦੇਣੀ ਪੱਕੀ ਗੱਲ।
ਜਿੰਨੀਆਂ ਵੀ ਆਹ ਇੱਟਾਂ ਲੱਗੀਆਂ ਨੇ ਸਾਰੀਆਂ ਇਹ ਬਾਗ ਦੀਆਂ, ਇਹ ਵੀ ਦੇਖੋ, ਆਹ ਪੁਰਾਣੀਆਂ ਇੱਟਾਂ ਤੁਹਾਨੂੰ ਦਿਖਦੀਆਂ ਹੋਣਗੀਆਂ ਤੇ ਕਿੱਡੀਆਂ ਕਿੱਡੀਆਂ ਚੌੜੀਆਂ ਕੰਧਾਂ। ਸ਼ਹਿਰ ਆਲੇ ਦੁਆਲੇ ਨਵਾਂ ਵਸਿਆ ਪਿਆ, ਕਾਫੀ ਸਾਰਾ ਸ਼ਹਿਰ ਹੈ ਜਿਹੜਾ, ਉਹ ਅੱਜ ਮੈਂ ਅੱਗੇ ਇਮਾਰਤ ਸਾਰੀ ਨਵੀਂ ਬਣੀ ਹੈ, ਪਰ ਜਿਹੜੀਆਂ ਕੁਛ ਇਮਾਰਤਾਂ ਹੈਗੀਆਂ ਆਹ ਬਾਗ ਦੀ ਤਾਂ ਖਾਸ ਕਰਕੇ, ਇਹ ਸਾਰੀ ਉਵੇਂ ਪੁਰਾਤਨ ਇਮਾਰਤ ਮੌਜੂਦ ਹੈਗੀ।
ਲੈ ਆ ਗਏ।
ਇਹ ਖੋਲ੍ਹਣ ਲੱਗਿਆ ਜੀ ਜਿੰਦਾ ਹੁਣ ਇਸ ਘਰ ਦਾ, ਤੇ ਵੈਸੇ ਜਿੰਦਾ ਲੱਗਿਆ ਹੋਇਆ ਸੀਗਾ ਕਿਉਂਕਿ ਇੱਥੇ ਸਕੂਲ ਬਣਿਆ ਹੋਇਆ ਇਹਦੇ ਵੀ ਪਿਛਲੇ ਪਾਸੇ। ਤੇ ਇਹ ਦੇਖੋ, ਇਹ ਸਮਾਧ ਹੈਗੀ ਮਹਾਰਾਜਾ ਰਣਜੀਤ ਸਿੰਘ ਦੇ ਪਿਤਾ ਜੀ ਦੀ, ਜਾਂ ਮਹਾਂ ਸਿੰਘ ਜੀ ਦੀ ਸਮਾਧ ਹੈ ਇਹ ਸਾਰੀ। ਮਹਾਰਾਜਾ ਰਣਜੀਤ ਸਿੰਘ ਨੇ ਬਣਵਾਈ ਸੀਗੀ। ਤੇ ਅੰਦਰਲੇ ਪਾਸੇ ਮੈਨੂੰ ਲੱਗਦਾ ਹੈ, ਅੰਦਰਲੇ ਪਾਸੇ ਜਾ ਸਕਦੇ ਆ ਇਹਦੇ ਕਿਸੇ ਪਾਸੇ ਦੀ, ਜਾਂ ਇੰਨੀ ਆ?
ਬੰਦ ਕਰ ਦਿੱਤੀ।
ਅੱਛਾ, ਨਹੀਂ ਜਾ ਸਕਦੇ?
ਨਹੀਂ, ਬਸ ਇਹ ਇੱਧਰੋਂ ਬਾਹਰੋਂ ਹੀ।
ਅੱਛਾ, ਬਾਹਰਲੇ ਪਾਸੇ ਹੀ ਦੇਖ ਸਕਦੇ ਹਾਂ, ਠੀਕ ਹੈ।
ਕਿਉਂਕਿ ਉਹ ਹੈ ਸੀ ਨਾ, ਉਹਨੂੰ ਬੰਦ ਕਰ ਦਿੱਤਾ। ਅੱਛਾ। ਕਿਉਂਕਿ ਬੜੀ ਬੋਸੀਦਾ ਹੋ ਗਈ, ਉਹ ਡਿੱਗਣ ਵਾਲੀ ਹੋ ਗਈ।
ਇਹ ਦੱਸਦੇ ਆ ਕਿ ਕਿਸੇ ਸਮੇਂ ਇਹਦੇ ਅੰਦਰ ਵੀ ਜਾਇਆ ਜਾ ਸਕਦਾ ਸੀਗਾ ਤੇ ਹੁਣ ਟਾਈਮ ਦੇ ਹਿਸਾਬ ਨਾਲ ਪੁਰਾਣੀ ਇਮਾਰਤ ਹੈ ਤੇ ਖੰਡਰ ਹੁੰਦੀ ਜਾਂਦੀ ਹੈ ਤੇ ਇਹਦੇ ਅੰਦਰ ਜਾਣਾ ਬੰਦ ਕਰਤਾ, ਕਿਉਂਕਿ ਕਾਫੀ ਸਾਰੀਆਂ ਤਰੇੜਾਂ ਇੱਥੇ ਆਈਆਂ ਹੋਈਆਂ ਨੇ। ਤੁਹਾਨੂੰ ਨੇੜਿਓਂ ਦਿਖਾ ਦਾਂ ਤੇ ਆਹ ਦੇਖੋ, ਤੇ ਜਿਵੇਂ ਹੈ ਸਕੂਲ ਦਾ ਹਿੱਸਾ, ਇੱਧਰਲੇ ਪਾਸੇ ਸਾਰਾ ਸਕੂਲ ਬਣਿਆ ਹੋਇਆ ਹੁਣ। ਆਹ ਜਿੰਨਾ ਤੁਸੀਂ ਦੇਖ ਰਹੇ ਹੋ ਸਾਰਾ ਸਕੂਲ ਦੀ ਇਮਾਰਤ ਹੈ। ਸਕੂਲ ਦੀ ਇਮਾਰਤ ਦੇ ਵਿੱਚ ਹੀ ਜਿਹੜੀ ਇਹ ਬਣੀ ਹੋਈ ਹੈ ਸਮਾਧ। ਇੱਧਰਲੇ ਪਾਸੇ ਘਰ ਹੈ ਸਾਰਾ, ਇਹ ਘਰ ਨੇਗੇ। ਕੱਲੀ ਪੁਰਾਣੀ ਇਮਾਰਤ, ਇੰਨਾ ਕੁ ਹਿੱਸਾ ਇਹਦਾ ਪੁਰਾਣਾ ਮਜ਼ਬੂਤ ਹੈ ਜਿਹੜਾ ਉਹ ਖੜਾ ਹੈਗਾ। ਤੇ ਇੱਥੋਂ ਦੀ ਮੇਨ ਗੇਟ ਹੁੰਦਾ ਸੀਗਾ ਜਿਹੜਾ ਆਹ ਗੇਟ ਹੁੰਦਾ ਸੀ, ਤੇ ਇਹ ਇੱਥੋਂ ਬੰਦ ਕਰਤਾ। ਇਹਦੇ ਵੀ ਆਹ ਦੇਖੋ ਇੱਟਾਂ ਲਾਈਆਂ ਹੋਈਆਂ, ਇਹਦੇ ਸੀਮਿੰਟ ਲਾਇਆ ਹੋਇਆ, ਇਹਨੂੰ ਇੱਥੋਂ ਬੰਦ ਕੀਤਾ ਹੈਗਾ। ਤੇ ਪਹਿਲਾਂ ਸ਼ਾਇਦ ਇਹਦੇ ਉੱਪਰ ਚੜ੍ਹਨ ਨੂੰ ਪੌੜੀਆਂ ਹੋਣ ਜਾਂ ਕੁਝ ਹੋਰ ਹੋਵੇ, ਹੈ ਨਾ। ਇਹੋ ਜਿਹਾ ਆਲਾ ਦੁਆਲਾ ਸੀਗਾ। ਇਹ ਜਿਹੜੀਆਂ ਯਾਦਾਂ ਗੁਜਰਾਂਵਾਲੇ 'ਚ, ਜਿਹੜੀਆਂ ਪੁਰਾਣੇ ਟਾਈਮ ਦੀਆਂ ਦੇਖਣ ਵਾਲੀਆਂ ਚੀਜ਼ਾਂ। ਤੇ ਇੱਥੇ ਤਾਂ ਤੁਸੀਂ ਦੇਖੋ ਕਿੰਨੀ ਪੁਰਾਣੀ ਹੋਣੀ ਇਹ ਬੋਹੜ ਪਿੱਪਲ ਵਿੱਚ ਉੱਗੇ ਪਏ ਆ। ਦੇਖੋ ਇੱਧਰ ਬੋਹੜ ਉੱਗਿਆ ਪਿਆ, ਆਹ ਪਿੱਪਲ ਉੱਗਿਆ ਪਿਆ, ਆਹ ਵੀ ਪਿੱਪਲ ਉੱਗਿਆ ਪਿਆ ਹੈਗਾ ਸਾਰਾ। ਸੋ ਇਹ ਸੀ ਆਪਣਾ ਅੱਜ ਦਾ ਵਲੌਗ ਤੇ ਗੁਜਰਾਂਵਾਲੇ ਸ਼ਹਿਰ ਦਾ ਗੇੜਾ, ਜਿਹਦੇ 'ਚ ਤੁਹਾਨੂੰ ਆਲਾ ਦੁਆਲਾ ਦਿਖਾਇਆ ਇੱਥੋਂ ਦਾ, ਜੋ ਜੋ ਇੱਥੇ ਹਿਸਟੋਰੀਕਲ ਥਾਵਾਂ ਨੇਗੀਆਂ ਸਾਰੀਆਂ ਉਹ ਦਿਖਾਈਆਂ ਨੇਗੀਆਂ। ਤੇ ਜੁੜੇ ਰਹੋ ਲਹਿੰਦੇ ਪੰਜਾਬ ਤੋਂ ਆਪਣੇ ਸਫ਼ਰ ਦੇ ਨਾਲ। ਤੇ ਹੁਣ ਅਸੀਂ ਵਾਪਸ ਚੱਲੇ ਆਂ ਲਾਹੌਰ ਨੂੰ ਤੇ ਮਿਲਦੇ ਆਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ।